Hello everyone, Sat Sri ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Happy Vlog Ludhiana ਵਿੱਚ। ਤੇ ਅੱਜ ਦਾ ਆਪਣਾ ਸਫ਼ਰ ਹੈਗਾ ਸਿੱਸੂ ਵਾਟਰਫਾਲ ਤੋਂ Baralachla ਪਾਸ, ਤੇ ਆਪਾਂ ਤੁਹਾਨੂੰ ਰਸਤੇ ਦੇ ਸਾਰੇ ਵਿਊ ਦਿਖਾਵਾਂਗੇ। ਤੇ ਸਿੱਸੂ ਤੋਂ ਆਪਾਂ ਕੈਲੋਂਗ, ਜਿਸਪਾ, ਦਾਰਚਾ ਹੁੰਦੇ ਹੋਏ ਆਪਾਂ ਜਾਵਾਂਗੇ ਬਾਰਾਲਾਚ। ਪੂਰਾ ਆਪਣਾ ਬਲੌਗ ਇੱਕ ਦਿਨ ਦਾ ਹੋਵੇਗਾ ਇਹ, ਤੇ ਤੁਹਾਨੂੰ ਪੂਰਾ ਆਪਾਂ ਡਿਟੇਲ ਵੀ ਅੱਗੇ ਦੇਵਾਂਗੇ। ਬਣੇ ਰਹੋ ਬਲੌਗ ਦੇ ਨਾਲ। ਤੇ ਜੇ ਤੁਸੀਂ ਆਪਣੇ ਪੁਰਾਣੇ ਬਲੌਗ ਦੇਖਿਆ ਜਿਹੜੇ ਆਪਣੇ ਲੁਧਿਆਣੇ ਤੋਂ ਲੈ ਕੇ ਸਿੱਸੂ ਤੱਕ ਦੇ, ਹੁਣ ਆਪਣਾ ਅਗਲਾ ਬਲੌਗ ਹੈਗਾ ਬਾਰਾਲਾਚਲਾ, ਦੇਖੋ ਅੱਗੇ।
ਖਤਮ ਹੋ ਗਿਆ। ਰੋਡ ਦੀ ਬਣਾਈ ਦੀ ਹੁੰਦੀ ਹੈ, ਰੋਡ ਤੋਂ ਲੈ ਕੇ ਉੱਪਰ ਪਹਾੜ ਤੱਕ ਤਾਂ ਵਧੀਆ ਲੱਗਦੇ ਆ ਪਹਾੜਾਂ ਨਾਲ ਕਣਕ ਪਈ ਹੋਈ। ਉੱਪਰ ਨੂੰ ਕੀ ਬਣਾਈ ਜਾਨੀ ਹੈ? ਰੋਡ ਆਉਂਦਾ।
ਸਿੱਸੂ ਤੋਂ ਬਾਅਦ ਅਗਲਾ ਜਿਹੜਾ ਆਪਣਾ ਸਟਾਪ ਜਾਂ ਇੱਕ ਸ਼ਹਿਰ ਆਉਂਦਾ, ਉਹ ਆਉਂਦਾ ਟਾਂਡੀ। ਅਤੇ ਲਾਸਟ ਪੈਟਰੋਲ ਪੰਪ ਜਿਹੜਾ ਪਹਿਲਾਂ ਬੜਾ ਮਸ਼ਹੂਰ ਸੀ, ਉਹ ਆਏਗਾ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਅਤੇ ਵਿਊ ਦੇਖੋ ਤੁਸੀਂ ਕਿੰਨੇ ਸੋਹਣੇ ਆ ਅੱਗੇ, ਅਤੇ ਮਨਾਲੀ ਨਾਲੋਂ ਬਹੁਤ ਹੀ ਅਲੱਗ ਹੀ ਇੱਧਰ ਦਾ ਵੈਦਰ ਹੈ। ਅਤੇ ਪਹਾੜਾਂ ਦਾ ਕਲਰ ਅਲੱਗ-ਅਲੱਗ ਅਤੇ ਗਰੀਨਰੀ ਵੀ ਹੋ ਰਹੀ ਹੈ। ਅਤੇ ਇਹ ਅੱਗੇ ਆਪਾਂ ਜਾ ਰਹੇ ਹਾਂ ਉਹਨੂੰ ਬਾਰਾਲਾਚਲਾ। ਅਤੇ ਸਾਹਮਣੇ ਤੁਸੀਂ ਵਿਊ ਦੇਖੋ, ਪਹਾੜਾਂ ਦਾ ਕਲਰ ਦੇਖੋ, ਹਰੇਕ ਪਹਾੜ ਦਾ ਕਲਰ ਚੇਂਜ ਹੁੰਦਾ ਜਾਏਗਾ। ਅਤੇ ਆਪਾਂ ਜਾ ਰਹੇ ਹਾਂ ਨਾਲ ਰਿਵਰ ਆਪਣੇ ਚਨਾਬ। ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਟਾਂਡੀ ਵਾਲਾ ਪੈਟਰੋਲ ਪੰਪ।
ਲਓ ਜੀ, ਇਹ ਆ ਗਿਆ ਆਪਣਾ ਟਾਂਡੀ ਵਾਲਾ ਬ੍ਰਿਜ ਤੇ ਇੱਥੇ ਹੁੰਦਾ ਦੋ ਨਦੀਆਂ ਦਾ ਸੰਗਮ ਟਾਂਡੀ ਬ੍ਰਿਜ ਤੇ। ਤੇ ਇਸਦੇ ਇਸ ਤੋਂ ਪਹਿਲਾਂ ਹੀ ਥੋੜ੍ਹਾ ਪੈਟਰੋਲ ਪੰਪ ਆਉਂਦਾ, ਤੁਸੀਂ ਪੈਟਰੋਲ ਇੱਥੋਂ ਪਵਾ ਸਕਦੇ ਹੋ। ਤੇ ਇਸ ਤੋਂ ਬਾਅਦ ਫਿਰ ਅੱਗੇ ਹੁਣ ਨਵੇਂ ਪੈਟਰੋਲ ਪੰਪ ਹੀ ਅੱਗੇ ਖੁੱਲ੍ਹ ਗਏ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ। ਤੇ ਹੁਣ ਆਪਾਂ ਲਾਉਂਦੇ ਹਾਂ ਟਾਈਮ ਲੈਪਸ 'ਤੇ, ਤੁਸੀਂ ਦੇਖੋ ਵੀਡੀਓ ਫਟਾਫਟ ਤੇ ਆਪਾਂ ਕਰੀਏ ਸਫ਼ਰ ਨੂੰ ਅੱਗੇ ਤੇਜ਼ੀ ਨਾਲ ਪੂਰਾ।
ਉਦੈਪੁਰ, ਕਿਸ਼ਤਵਾੜ ਨੂੰ ਉਹ ਰੋਡ ਤੇ ਜਾਂਦਾ ਹੁੰਦਾ ਇੱਕ ਜਾਂਦਾ ਇੱਕ ਰਾਮਬਨ ਨੂੰ,
ਤੇ ਚਲੋ ਆਪਾਂ ਚੱਲਦੇ ਹਾਂ ਅੱਗੇ, ਟਾਈਮ ਲੈਪਸ ਦੇਖੋ।
ਜਿਹੜਾ ਇੱਧਰ ਨੂੰ ਜਾਂਦਾ ਬਾਹਰ ਉਦੈਪੁਰ, ਕਿੱਲਰ ਕਰਾਲ, ਜਿਹੜਾ ਡੇਂਜਰ ਰੋਡ ਆ।
ਲਓ ਜੀ, ਆਪਾਂ ਹੁਣ ਆ ਗਏ ਹਾਂ ਇੱਕ ਤੇ ਇੱਥੋਂ ਆਪਣਾ Baralachla ਹੈਗਾ ਏਟੀ ਟੂ ਕਿਲੋਮੀਟਰਸ ਤੇ ਸਫ਼ਰ ਆਪਣਾ ਹਜੇ ਲੰਬਾ। ਤੇ ਅੱਗੇ ਆਪਾਂ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਟਾਈਮ ਲੈਪਸ ਵਿੱਚ ਤੇ ਜਿਸਪਾ ਜਾ ਕੇ ਤੁਹਾਨੂੰ ਅੱਗੇ ਦਿਖਾਵਾਂਗੇ ਪੂਰਾ ਵਿਊ।
ਬਿਆਸੀ।
ਲਓ ਜੀ, ਸਾਹਮਣੇ ਦੇਖੋ ਹੈਗਾ ਆਪਣਾ ਦਾਰਚਾ ਦਾ ਬ੍ਰਿਜ, ਹਿਮਾਚਲ ਦਾ ਸਭ ਤੋਂ ਲੌਂਗੈਸਟ ਬ੍ਰਿਜ ਆ ਇਹ ਦਾਰਚਾ ਬ੍ਰਿਜ।
ਦਾਰ।
ਤੇ ਇਸ ਤੋਂ ਅੱਗੇ ਫਿਰ ਆਪਾਂ ਜਾਵਾਂਗੇ Baralachla। ਦੋ ਰਸਤੇ ਜਾਂਦੇ ਆ, ਇੱਕ ਸ਼ਿੰਕੁਲਾ ਵੱਲ ਨੂੰ ਤੇ ਇੱਕ Baralachla ਨੂੰ। ਇੱਕ Leh ਦਾ ਪੁਰਾਣਾ ਰਸਤਾ, ਇੱਕ ਨਵਾਂ ਰਸਤਾ ਬਣ ਰਿਹਾ Leh ਲਈ ਉਹ ਆ। ਤੇ ਹੈਗਾ ਸਾਹਮਣੇ ਆਪਣਾ ਦਾਰਚਾ ਦਾ ਬ੍ਰਿਜ, ਹਿਮਾਚਲ ਪ੍ਰਦੇਸ਼ ਦਾ ਸਭ ਤੋਂ ਲੰਬਾ ਪੁਲ। ਤੇ ਚਲੋ ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਪੁਲ ਵੀ, ਪੂਰਾ ਪੁਲ ਦਾ ਵਿਊ।
ਇਹ ਆਪਾਂ ਉੱਥੇ ਜਾਂਦੇ, ਅੱਗੇ ਤਾਂ ਕੋਈ ਹੈ ਹੀ ਨਹੀਂ ਸੀ। ਇੰਨੀ ਕੁ ਜਗ੍ਹਾ ਸੀ, ਹੁਣ ਤਾਂ ਲੈ ਜਾਂਦੇ ਜਗ੍ਹਾ ਮਿਲਦੀ।
ਲਓ ਬਾਈ, ਵਿਊ ਦੇਖੋ ਦਾਰਚਾ ਬ੍ਰਿਜ ਦੇ, longest bridge in Darcha.
ਯਾਰ ਦਾਰ
View ਦੇਖੋ ਤੁਸੀਂ ਆਲੇ ਦੁਆਲੇ ਸਾਰੇ।
ਵਧੀਆ।
ਲਓ ਜੀ, ਅੱਗੇ ਚੱਲਦੇ ਹਾਂ ਆਪਾਂ।
ਅੱਗੇ ਐਂਟਰੀ ਹੁੰਦੀ ਸੀ ਇੱਥੇ ਚੈੱਕ ਪੋਸਟ, ਇੱਥੇ ਨਹੀਂ ਹੈਗੀ। ਉਹਨਾਂ ਨੇ ਇੱਥੇ ਚੱਕਦੀ ਜਦੋਂ
ਲਓ ਜੀ, ਬੋਰਡ 'ਤੇ ਵੀ ਲਿਖਿਆ ਹੋਇਆ, ਪੜ੍ਹੋ ਤੁਸੀਂ ਵੀ, ਹਿਮਾਚਲ ਦਾ ਲੌਂਗੈਸਟ ਬ੍ਰਿਜ। ਅੱਗੇ ਪੁਰਾਣੀ ਚੈੱਕ ਪੋਸਟ ਇੱਥੇ ਹੁੰਦੀ ਸੀ, ਹੁਣ ਇੱਥੋਂ ਚੈੱਕ ਪੋਸਟ ਅੱਗੇ ਆ ਗਈ। ਅਤੇ ਆਹ ਅੱਗੇ ਇੱਥੇ ਚੈੱਕ ਪੋਸਟ ਆ, ਇੱਥੇ ਆਪਾਂ ਆਪਣੀ ਗੱਡੀ ਦੀ ਐਂਟਰੀ ਕਰਾਵਾਂਗੇ। ਐਂਟਰੀ ਕਰਾਉਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੱਗੇ ਬਾਰਾਲਾਚਲਾ ਲਈ। ਤੁਹਾਨੂੰ ਅੱਗੇ ਉਹ ਵੀ ਪੁਆਇੰਟ ਦਿਖਾਉਂਦੇ ਆ ਜਿੱਥੋਂ ਸ਼ਿੰਕਲਾ ਟੋਪ ਨੂੰ ਇੱਕ ਰਸਤਾ ਜਾਂਦਾ ਅਤੇ ਇੱਕ ਜਾਂਦਾ ਆਪਣਾ ਬਾਰਾਲਾਚਲਾ ਨੂੰ। ਲਓ ਜੀ, ਐਂਟਰੀ ਕਰਾਉਣ ਤੋਂ ਬਾਅਦ ਆਪਾਂ ਆ ਗਏ ਅੱਗੇ।
ਲਓ ਜੀ, ਇਹ ਆ ਗਿਆ ਆਪਣਾ ਲਾਸਟ ਆ ਚੈੱਕ ਪੋਸਟ।
ਇਹ ਹੈਗਾ ਉਹ ਆਪਣਾ ਚੌਂਕ ਮੇਨ, ਜਿੱਥੋਂ ਦੋ ਰਸਤੇ ਜਾਂਦੇ ਆ, ਇੱਕ leh ਵੱਲ ਨੂੰ ਪੁਰਾਣਾ ਵਾਲਾ ਰਸਤਾ, ਇੱਕ ਸ਼ਿੰਕਲਾ ਟੋਪ ਨੂੰ, ਜੋ ਕਿ ਅਜੇ ਕ ਪੂਰਾ ਕੰਪਲੀਟ ਨਹੀਂ ਹੋਇਆ, ਬਣ ਰਿਹਾ ਵਾ।
ਸਾਹਮਣੇ ਰਾਹ ਜਾਂਦਾ ਸ਼ਿੰਕਲਾ ਪਾਸ ਤੇ ਲੈਫਟ ਸਾਈਡ ਜਾਂਦਾ ਬਾਰਾਲਾਚਾ, ਬਾਰਾਲਾਚਾ leh. ਹੁਣ ਆਪਾਂ ਜਾਵਾਂਗੇ ਇੱਧਰ ਨੂੰ।
ਉਹ ਸਾਹਮਣੇ ਜਾ ਰਿਹਾ ਰਸਤਾ ਸ਼ਿੰਕਲਾ ਟੋਪ ਨੂੰ ਅਤੇ ਆਪਾਂ ਮੁੜ ਗਏ ਹਾਂ ਇੱਧਰ ਨੂੰ ਰਾਈਟ, ਜਾਵਾਂਗੇ ਉੱਪਰ ਨੂੰ leh ਵੱਲ ਨੂੰ, Baralachla ਪਾਸ।
ਸ਼ਿੰਕਲਾ ਪਾਸ ਤੋਂ ਹੀ ਦਿਖਾਵਾਂਗੇ ਤੁਹਾਨੂੰ ਬਾਰਾਲਾਚਾ ਪਾਸ। ਬਾਰਾਲਾਚਾ
ਚਲੋ ਜੀ, ਅੱਗੇ ਦਿਖਾਉਣਾ ਤੁਹਾਨੂੰ Baralachla ਪਾਸ ਦੀ ਅੱਗੇ ਰੋਡ ਕੰਡੀਸ਼ਨ।
ਦੋ ਹਜ਼ਾਰ ਬਾਰਾਲਾਚਾ ਪਾਸ।
ਲਓ ਜੀ, ਆਪਾਂ ਪਹੁੰਚ ਗਏ ਹਾਂ ਦੀਪਕ ਤਾਲ। ਦੇਖੋ, ਛੋਟੀ ਜਿਹੀ ਲੇਕ ਆ ਇਹ ਦੀਪਕ ਤਾਲ। ਸਾਹਮਣੇ ਦੇਖੋ ਦੀਪਕ ਤਾਲ ਦੀ ਵਿਊ। ਟੂਰਿਸਟ ਖੜ੍ਹੇ ਆ ਇੱਥੇ, ਇੰਜੋਏ ਕਰ ਰਹੇ ਆ ਅਤੇ ਆਪਾਂ ਚੱਲਦੇ ਹਾਂ ਅੱਗੇ, ਕਿਉਂਕਿ ਆਪਾਂ ਜਾ ਕੇ ਵਾਪਸੀ ਕਰਨੀ ਹੈ, ਇਸ ਕਰਕੇ ਆਉਂਦੇ ਹੋਏ ਇੱਥੇ ਆਪਾਂ ਰੁਕਾਂਗੇ। ਹੁਣ ਆਪਾਂ ਚੱਲਦੇ ਹਾਂ ਅੱਗੇ। ਵਿਊ ਦੇਖੋ ਤੁਸੀਂ ਅੱਗੇ ਦੇ।
ਆਰਮੀ ਵਾਲੇ। ਯਾਰ ਉਹ ਆਰਮੀ ਆ।
ਲਓ ਜੀ, ਆਪਾਂ ਪਹੁੰਚ ਗਏ ਜਿੰਗ ਜਿੰਗ ਬਾਰ। ਇਹ ਹੈ ਸਾਹਮਣੇ ਆਪਣਾ ਜਿੰਗ ਜਿੰਗ ਬਾਰ ਦਾ, ਤੇ ਇਸ ਤੋਂ ਉੱਪਰ ਫਿਰ ਆਪਣੀ ਕੰਟੀਨਿਊ ਚੜ੍ਹਾਈ ਆ, ਉੱਪਰ ਨੂੰ ਜਾਣਾ ਬਾਰਾਲਾਚ ਵੀ ਕਾਫੀ ਉੱਚੀ ਹਾਈਟ 'ਤੇ ਆ ਤੇ ਆਕਸੀਜਨ ਦੀ ਵੀ ਥੋੜ੍ਹੀ ਉੱਥੇ ਦਿੱਕਤ ਆਉਂਦੀ ਆ।
ਆਪਣਾ ਤਾਂ ਮੜੀ ਕਿੰਨੇ ਕਿਲੋਮੀਟਰ
ਤੇ ਇਹ ਹੈਗਾ ਜਿੰਗ ਜਿੰਗ ਬਾਰ, ਤੇ ਇਸ ਤੋਂ ਅੱਗੇ ਫਿਰ ਆਪਾਂ ਚੱਲਾਂਗੇ ਅੱਗੇ ਬਾਰਾਲਾਚ ਲਈ। ਇਸ ਤੋਂ ਜਿੰਗ ਜਿੰਗ ਤੋਂ ਬਾਰ ਤੋਂ ਟਵੰਟੀ ਟੂ ਕਿਲੋਮੀਟਰ ਰਹਿ ਜਾਂਦਾ ਆਪਣਾ ਬਾਰਾਲਾਚਲਾ ਪਾਸ। ਇਹ ਸਾਰਾ ਹੈਗਾ ਆਪਣਾ ਜਿੰਗ ਜਿੰਗ ਬਾਰ ਦੀ ਚੈੱਕ ਪੋਸਟ। ਅੱਗੇ ਦੇਖੋ ਤੁਸੀਂ, ਵਿਊ ਦੇਖੋ, ਮਾਣੋ ਆਨੰਦ।
ਚੱਲ ਵੀ ਰਾਣੀ ਜਿੰਦਾ ਮਾਰ ਹਿੰਮਤ। ਉਹ ਕਿਹੜਾ ਯਾਰ, ਫਿਰ ਕੋਈ ਦਿੱਕਤ ਨਹੀਂ। ਲਓ ਜੀ, ਦੇਖੋ ਇਹ ਆ ਬਾਰਾਲਾਚਲ ਦੀ ਚੜ੍ਹਾਈ। ਉਹ ਅੱਗੇ ਉੱਪਰ ਜਾਣਾ, ਮਿਸ਼ਨ ਫਤਿਹ ਕਰਨਾ ਵਾਹਿਗੁਰੂ ਜੀ ਦੀ ਕਿਰਪਾ ਨਾਲ। ਲਓ ਜੀ, ਇਹ ਆਪਣੀ ਰਾਣੀ।
ਲਓ ਜੀ, ਬਾਰਿਸ਼ ਹੋ ਗਈ ਹੈ ਸ਼ੁਰੂ ਤੇ ਅੱਜ ਆਪਾਂ ਨੂੰ ਪੂਰੇ ਚਾਂਸ ਨੇ ਉੱਪਰ ਟੌਪ ਦੇ ਉੱਪਰ ਸਨੋਫਾਲ ਹੋ ਰਹੀ ਹੋਗੀ ਤੇ ਆਪਾਂ ਉੱਥੇ ਸਨੋਫਾਲ ਵੀ ਦੇਖਾਂਗੇ। ਬਾਰਿਸ਼ ਆਪਾਂ ਨੂੰ ਜਦ ਇੱਥੇ ਨੀਚੇ ਲੱਗ ਗਈ ਤਾਂ ਉੱਪਰ ਮੌਸਮ ਖਰਾਬ ਆ ਤੇ ਅੱਗੇ ਆਪਾਂ ਦੇਖਾਂਗੇ ਸਨੋਫਾਲ ਵੀ, ਤੁਹਾਨੂੰ ਵੀ ਦਿਖਾਵਾਂਗੇ। ਤੇ ਤੁਸੀਂ ਅੱਗੇ ਵਿਊ ਚੈੱਕ ਕਰਦੇ ਰਹੋ। ਤੇ ਬਸ ਸਨੋ ਵਾਲੇ ਮਾਊਂਟੇਨ ਆਪਾਂ ਨੂੰ ਬਹੁਤ ਨੇੜੇ ਆ ਗਏ ਆ, ਉਹ ਵੀ ਦਿਖਣ ਲੱਗ ਗਏ ਆ ਤੇ ਆਪਾਂ ਬਸ ਪਹੁੰਚਣ ਵਾਲੇ ਹੀ ਆ ਥੋੜ੍ਹੀ ਦੇਰ ਨੂੰ Baralachla ਪਾਸ।
ਬੰਦ ਕਰ ਲੈ ਤੇ ਦੁਬਾਰਾ ਬਣਾਈ। ਮੈਂ ਬਣਾਈ ਨਹੀਂ ਜਗ੍ਹਾ ਵਧੀਆ ਮੋੜ ਜਿਹੇ ਹੋਣਗੇ। ਲਓ ਜੀ, ਵਿਊ ਚੈੱਕ ਕਰੋ, Baralachla ਪਾਸ ਆ ਗਏ ਆ। ਇੱਕ ਦਿੱਕਤ ਆ ਗਈ, ਗੱਡੀ ਆਪਣੀ ਨੀਵੀਂ, ਪਾਣੀ ਦਾ ਦੇਖੋ ਕੰਨੀ ਗੱਡੀ ਵਿੱਚ ਹੋ ਕੇ ਨਿਕਲ ਰਹੀ ਆ। ਰਿਸਕ ਆਪਾਂ ਲੈਣਾ ਨਹੀਂ, ਫੈਮਿਲੀ ਟ੍ਰਿਪ ਆ, ਇਸ ਕਰਕੇ ਇੱਥੋਂ ਹੀ ਆਪਾਂ ਇੰਜੋਏ ਕਰਾਂਗੇ ਟੂਰ ਦਾ। ਗੱਡੀ ਦੇਖੋ ਕਿਵੇਂ ਨਿਕਲਦੀ ਹੈ, ਇਹ ਦੇਖੋ, ਇਹ ਦੇਖੋ ਆ ਗਿਆ।
ਜੱਟ ਵਾਪਸ ਕਰ ਦਿਖਾਉਂਦਾ ਠੰਡ
ਅਸੀਂ ਆ ਕੇ ਫਿਰ ਚੜ੍ਹ ਕੇ ਡਰ ਵੀ ਜਾਂਦੇ ਨੇ, ਆ ਕੇ ਫਿਰ ਕਿੰਨੇ ਠੰਡ ਲੱਗਦੀ ਆ ਸਾਨੂੰ ਐਡੀ ਦੂਰ ਆ ਕੇ।
ਸੋ ਹੈਲੋ ਗਾਇਸ, ਆਪਾਂ ਪਹੁੰਚ ਗਏ ਬਾਰਾਲਾਚਲੇ। ਗਾਇਸ, ਤੇ ਸਨੋ ਫਲੇਕਸ ਹੋ ਰਹੀ ਹੈ, ਬਹੁਤ ਜ਼ਿਆਦਾ ਸਨੋਫਾਲ। ਗਾਇਸ, ਆ ਦੇਖੋ snow flakes.
Guys, ਆਪਣਾ mission Baralachla ਹੋ ਗਿਆ complete.
You can see, you can also come. ਇਧਰ ਆਪਣੇ ਗਾਇਸ ਵਾਲੇ ਵੀਰੇ।
ਸਨੋ ਕੈਨ ਜਵਾਰ ਲੈਣੇ ਆ।
ਆਹਾ ਗਾਇਸ, ਠੰਡ ਵੀ ਲੱਗ ਰਹੀ ਹੈ। ਲਾਹ ਵਿਦ ਲਾਹੌਰੀ ਜੀਰਾ।
ਗਾਇਸ, ਪਿੱਛੇ ਦੇਖ ਸਕਦੇ ਹੋ ਤੁਸੀਂ।
ਆ ਦੇਖੋ, ਬਹੁਤ ਬਰਫ਼ ਦਾ ਚਾਅ ਇਹਨਾਂ ਨੂੰ।
ਹਾਂਜੀ ਗਾਇਸ, ਆ ਦੇਖੋ ਗਾਇਸ, ਲਾਹੌਰੀ ਜੀਰਾ ਇਨ
ਬਾਰਾਲਾਚਲਾ।
ਬਾਰਾਲਾਚਲਾ।
ਆਪਣਾ ਦੀਦੀ ਤਾਂ ਬਾਰਾਂ ਲੱਤ ਲੱਤ ਲਾਈ।
ਚਲੋ ਘਰ ਨੂੰ, ਬਰਫ਼ ਪੈਣ ਲੱਗ ਗਈ, ਆ ਜਾਓ। ਲੁਧਿਆਣਾ, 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 ਚਲੋ ਚੱਕ ਵੀ ਆ ਜਾਓ, ਆ ਜਾਓ।
ਹਰਿਆਣਾ, ਹਰਿਆਣਾ, ਚੰਡੀਗੜ੍ਹ, ਚੰਡੀਗੜ੍ਹ।
ਲੁਧਿਆਣਾ, ਲੁਧਿਆਣਾ ਜੰਡੇ।
I'm inspired by thirst, I'm inspired by worth. I desire your worst, so you can just hide while I work. I ain't tired, you first. I write a second, third verse about the lies you go disperse. You never did sh- I know it hurts. But something deep inside won't let me quit. I swear that I'm inspired by all this shit. Tell me that I can and I won't. That's what
Yes.
Cheers Lahori ਜੀਰਾ। Cheers.
ਚਾਟ
Baralachla ਪਾਸ, ਚੱਕ ਦੋ ਫਟੇ, ਬਰਫ਼ ਪੈ ਰਹੀ ਹੈ।
ਗਾਇਸ, ਨੋ ਚੱਕ ਲਓ guys.
Bye
Hip hip hooray!
Bye.
Hello guys,
Now I am okay.
ਆ ਮੇਰੇ ਮੂੰਹ ਤੇ ਪਈ ਜਾਂਦੀ ਆ ਸਨੋ ਫਲੇਕਸ।
ਆ ਤਾਂ ਪੈਣ ਲੱਗ ਗਈ।
ਆ ਗਏ ਆ ਬਾਰਾਲਾਚਲਾ ਪਾਸ Punjab.
I don't really know what comes next.
ਇਹ ਆਪਣੀ ਗੱਡੀ ਨੀਚੇ ਆਈ।
I'm just doing my best, even though I'm so stressed out.
ਲਓ ਜੀ, ਵਿਊ ਚੈੱਕ ਕਰੋ। ਆਪਾਂ ਪਹੁੰਚ ਗਏ Baralachla ਪਾਸ।
Everything just feels like a test that I fail, so depressed when I can't seem to get out.
ਇਹ ਸਾਹਮਣੇ ਹੈਗਾ ਸਾਰਾ ਬਾਰਾਲਾਚਲਾ top ਤੇ, ਤੇ Snow ਪੈ ਰਹੀ ਹੈ ਇੱਥੇ।
ਤੇ ਅੱਗੇ ਅਸੀਂ ਜ਼ੀਰੋ ਪੁਆਇੰਟ 'ਤੇ ਤਾਂ ਨਹੀਂ ਗਏ ਕਿਉਂਕਿ ਅੱਗੇ ਇੱਕ ਨਾਲਾ ਹੈਗਾ ਤੇ ਕਾਫੀ ਉਹਦੀ ਡੂੰਘਾਈ ਆ। ਗੱਡੀ ਆਪਣੀ ਸਵਿਫਟ ਗੱਡੀ ਆ ਤੇ ਇਹਦੀ ਗਰਾਊਂਡ ਕਲੀਅਰੈਂਸ ਘੱਟ ਆ ਥੋੜ੍ਹੀ ਜਿਹੀ, ਤੁਹਾਨੂੰ ਪਤਾ ਹੀ ਆ। ਇਸ ਕਰਕੇ ਆਪਾਂ ਇੱਥੋਂ ਹੀ ਇੰਜੋਏ ਕਰ ਰਹੇ ਹਾਂ ਤੇ ਸਨੋ ਪੈ ਰਹੀ ਆ। ਤੁਸੀਂ ਵਿਊ ਚੈੱਕ ਕਰੋ ਅੱਗੇ, ਦੇਖੋ ਸਨੋ ਕਿੰਨੀ ਆ ਇੱਥੇ। ਤੇ ਆਪਾਂ ਹੋਰ ਅੱਗੇ ਥੋੜ੍ਹਾ ਜਾ ਕੇ ਫਿਰ ਆਪਾਂ ਤੁਹਾਨੂੰ ਹੋਰ ਵੀ ਵਿਊ ਚੈੱਕ ਕਰਾਉਂਦੇ। ਬਣੇ ਰਹੋ ਆਪਣੇ ਚੈਨਲ 'ਤੇ, ਫੁੱਲ ਵਲੌਗ ਦੇਖਿਓ ਪੂਰਾ ਆਪਣਾ।
I'm inspired by thirst, I'm inspired by worth. I desire your worst, so you can just hide while I work. I ain't tired, you first. I write a second, third verse about the lies you go disperse. You never did sh- I know it hurts. But something deep inside won't let me quit. I swear that I'm inspired by all this shit. Tell me that I can and I won't. That's what guides me the most. Your lies, I'll do what I want.
ਲਓ ਜੀ, ਲਾਈਵ ਸਨੋਫਾਲ ਦੇਖੋ ਤੁਸੀਂ, ਦੇਖੋ ਕਿੰਨੀ ਸਨੋਫਾਲ ਹੋ ਰਹੀ ਹੈ ਜੂਨ ਦੇ ਮਹੀਨੇ ਦੇ ਵਿੱਚ।
ਇੱਥੇ ਪਲੇਨ ਜਿਹਾ ਨਹੀਂ ਆਉਣਾ।
ਉਹ ਵੀ ਪੰਜਾਬ ਦੇ ਵਿੱਚ ਦੇਖੋ ਕਿੰਨੀ ਗਰਮੀ ਆ, ਇੱਥੇ ਟੈਂਪਰੇਚਰ ਹੈਗਾ ਜ਼ੀਰੋ ਵਨ ਇੰਨਾ ਕੁ ਚੱਲ ਰਿਹਾ ਕੁਛ ਸਮਥਿੰਗ।
ਮੰਮਾ, ਮੈਨੂੰ ਪਤਾ ਆ ਕਿੰਨੇ ਦਾ ਲੜਿਆ ਜਦ ਮੈਂ ਢਾਈ ਸਾਲ ਦੀ ਗਈ ਸੀ ਉਵੇਂ ਦਾ ਲੱਗਦਾ ਉਹਦੇ ਵੀ
ਤੇ ਵਿਊ ਅਲਟੀਮੇਟ, ਤੇ ਮੌਸਮ ਇੰਨਾ ਖਰਾਬ ਆ, ਆਲੇ ਦੁਆਲੇ ਕੁਝ ਦਿਖ ਵੀ ਨਹੀਂ ਰਿਹਾ ਇੰਨਾ। ਤੇ ਤੁਸੀਂ ਦੇਖੋ ਅੱਗੇ ਵਿਊ ਚੈੱਕ ਕਰੋ, ਤੇ ਬਰਫ਼ ਪੈ ਰਹੀ ਆ ਆਪਣੀ ਤਾਜ਼ਾ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ।
ਇਹ ਤਾਂ ਪੂਰੀ ਗਰਮੀ ਇੱਥੇ ਪਈ ਜਾਂਦੀ ਆ। ਪੂਰੀ ਗਰਮੀ ਪੂਰੀ ਪੈ ਜਾਂਦੀ
ਮੇਰੇ ਵਨ ਟੂ ਥ੍ਰੀ ਪਤਾ ਲਿਖਾ।
ਲਓ ਜੀ, ਉੱਪਰ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਵੀਡੀਓ ਪੂਰੀ ਬਣੀ ਨਹੀਂ ਅਤੇ ਆਪਾਂ ਆ ਗਏ ਹਾਂ ਵਾਪਸ ਆਪਣੇ ਜਿਸਪਾ। ਅਤੇ ਇੱਥੇ ਆਪਾਂ ਆਪਣਾ ਕਾਟੇਜ ਲਿਆ ਇੱਕ ਕੈਂਪਿੰਗ ਸਾਈਡ 'ਤੇ, ਅਤੇ ਉੱਥੇ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਪੂਰਾ ਆਪਾਂ ਦਿਖਾਵਾਂਗੇ ਕੈਂਪਿੰਗ ਸਾਈਡ। ਰਿਵਰ ਸਾਈਡ 'ਤੇ ਆਪਾਂ ਜਿਸਪਾ ਲਿਆ, ਕੈਂਪਿੰਗ ਵਾਲਾ ਦੋ ਆਪਾਂ ਕਾਟੇਜ ਲਏ ਨੇ, ਅਤੇ ਉਹਦੀ ਆਪਾਂ ਫੁੱਲ ਬਲੌਗ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਜਦ ਤੱਕ ਤੁਸੀਂ ਬਣੇ ਰਹੋ ਆਪਣੇ ਪੂਰੇ ਬਲੌਗ ਦੇ ਵਿੱਚ। Thanks to watch. ਅਤੇ ਅਗਲਾ ਬਲੌਗ ਆਪਣਾ ਹੋਏਗਾ, ਇਹ ਦੇਖੋ ਤੁਸੀਂ, ਤੁਹਾਨੂੰ ਥੋੜ੍ਹੀ ਝਲਕ ਦਿਖਾ ਦਿੰਦੇ ਹਾਂ। ਇੱਥੇ ਆਪਣੀ ਸਟੇ ਆ ਅਤੇ ਆਪਾਂ ਇਹਦਾ ਪੂਰਾ ਬਲੌਗ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ ਦੇ ਵਿੱਚ। Thanks to watch, thank you.